ਗੁਰਦਾਸਪੁਰ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦ ਹੱਤਿਆ ਤੇ ਚੋਰੀ ਦੇ ਮਾਮਲਿਆਂ ਨੂੰ ਟ੍ਰੇਸ ਕਰਕੇ 18 ਔਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਨ੍ਹਾਂ ਦੇ ਕੋਲੋਂ 36 ਮੋਬਾਈਲ ਫੋਨ ਇੱਕ ਸੋਨੇ ਦੀ ਚੈਨ ਬਰਾਮਦ ਕੀਤੀ ਗਈ ਹੈ। ਮੀਰੀਆਂ ਨੂੰ ਜਾਣਕਾਰੀ ਦਿੰਦੇ ਹੋਏ ਐਸਪੀ ਬਲਵਿੰਦਰ ਸਿੰਘ ਨੇ ਦੱਸਿਆ ਕਿ ਚੋਰੀ ਦੀ ਵਾਰਦਾਤ ਨੂੰ ਟ੍ਰੇਸ ਕਰਨ ਲਈ ਐਸਪੀ ਇਨਵੈਸਟੀਗੇਸ਼ਨ ਬਲਵਿੰਦਰ ਸਿੰਘ ਦਾਵਾ ਦੀ ਗਵਾਹੀ ਹੈ। ਠਾ ਸਪੈਸ਼ਲ ਟੀਮ ਬਣਾ ਕੇ ਟੈਕਨੀਕਲ ਤਰੀਕੇ ਨਾਲ ਜਾਂਚ ਕਰਵਾਈ ਗਈ ਹੈ। ਇਹ ਵਿੱਚ ਮੇਨ ਜਿਹੜਾ ਹੈਗਾ ਜੀ ਸਾਡੇ ਡੀਏਜੀ ਰਕੇਸ਼ ਕੌਸ਼ਨ ਡੀਏਜੀ ਬਾਰਡਰ ਰੇਂਜ ਤੇ ਐਸਐਸਪੀ ਸ੍ਰੀ ਹਰੀਸ਼ ਦੇਮਾ ਇਹਨਾਂ ਦੀਆਂ ਜਿਹੜੀਆਂ ਹਦਾਇਤਾਂ ਦੇ ਤਾਪ ਜਿਹੜੀ ਚੋਰੀ ਦੀ ਵਾਰਦਾਤ ਆ ਖੁਸ਼ਿਆ ਚੋਰੀਆਂ ਸਮੇਂ ਉਹਦੇ ਵਿੱਚ باقی ਜਿਹੜੀ ਹੈਗੀ ਹੈ ਟੀਮਾਂ ਬਣਾਈਆਂ ਗਈਆਂ ਇਸ ਲਾਈਨ ਨੂੰ ਲੈ ਕੇ ਪ੍ਰੋਪਰਟੀ ਦੀ ਹੈਗੀ ਹੈ ਨਾਕਾਬੰਦੀ ਤੇ ਹੋਰ ਪਟੋਲਿੰਗ ਵਧਾਈ ਗਈ ਸੀ ਉਹ ਇਸੇ ਦਰੀ ਦੇ ਤਹਿਤ ਮਿਤੀ 9 4 24 9 ਅਪ੍ਰੈਲ ਨੂੰ ਨਾਕਾਬੰਦੀ ਦੇ ਦਰਾਂ ਕਰਨ ਉਰਫ ਮੋਟਾ ਤੇ ਮੈਨੂਅਲ ਮਸੀ ਇਹ ਦੋ ਬੰਦੇ ਨੂੰ ਗ੍ਰਫਤਾਰ ਕੀਤਾ ਸੀ ਇਹਨਾਂ ਨੂੰ ਦੋ ਚੋਰੀ ਦੇ ਮੋਬਾਈਲ ਬਰਾਮਦ ਹੋਏ ਸੋ ਇਨਾਂ ਦੀ ਪੁਸ਼ਗਿਸ਼ ਤੇ ਪਰਦਾ ਰੱਖ ਕੇ ਨਵਾਂ ਮੋਬਾਈਲ ਹੋਰ ਬਰਾਮਦ ਹੋਇਆ ਨੇ ਕਿ ਕਿਨੀ 10 ਤੋਂ ਅਨਾਂਤ ਧਾਰਿਆਲ ਦੇ ਕੇ ਮਕਰਮੰਦਗੀ ਕੀਤਾ ਤੇ ਉਸ ਨਾਲ ਹੀ 411 ਤੇ ਮੇਰੇ ਨਾਲ ਮਕਰਮੰਦਗੀ ਕੀਤਾ ਸੋ ਫਦਰ ਐਸ ਐਚਓ ਧਾਰਿਆਲ ਨੇ ਮੇਰੀ ਮਿਹਨਤ ਨਾਲ ਕਰਕੇ ਦੋਨੇ ਅਰੈਸਟ ਕੀਤੇ ਉਸੇ ਲੜੀ ਦੇ ਤਹਿਤ ਕਿ ਇਸ ਨਾ ਸਿਟੀ ਗੁਰਦਾਸਪੁਰ ਦੀ ਰੀ ਵਿੱਚ 13 14 ਦੀ ਦਰਮਿਆਨੀ ਰਾਤ ਨੂੰ ਮੋਬਾਈਲ ਦੀ ਦੁਕਾਨ ਤੋਂ ਚੋਰੀ ਹੋਈ ਸੀ। ਉਹ ਇਹਦੇ ਵਿੱਚ ਦੋ ਬੰਦੇ ਫਿਗਰ ਹੋਏ ਸੀ। ਹਨ ਉਹਨਾਂ ਨੂੰ ਬੰਦਾ ਜਿਹੜੀ ਅਸੀਂ ਰਾਤ ਨੂੰ ਦੁਆਰ ਨਾਲ ਆਲੀ ਪਲਾਟ ਤੋਂ ਤੋੜ ਕੇ ਪੁੱਲ ਕਰਕੇ ਵਿੱਚੋਂ ਤਕਰੀਬਨ 25 30 ਦੇ ਕਰੀਬ ਮੋਬਾਈਲ ਜਿਹੜੇ ਹੈਗੇ ਸੀ ਅਪ੍ਰੋਕਸੀਮੇਟਲੀ। ਮਤਲਬ ਗਿਣਤੀ ਨਹੀਂ ਸੀ ਲੇਕਿਨ ਇਹਨੇ ਫਿਗਰ ਹੋਈ ਹੈ ਉਹ ਮੋਬਾਈਲ ਚੋਰੀ ਹੋਏ। ਉਹ ਇਹ ਇਹਦੇ ਵਿੱਚ ਐਸ ਐਚਓ सदर ਗਰਦਾਸਪੁਰ ਐਸ ਐਚਓ ਟਿਬਰ ਜੀ ਐਸ ਪੀ ਸਿਟੀ ਜੀ ਮੋਨ ਸਿੰਘ ਇਹਨਾਂ ਨੇ ਵਧੀਆ ਮਿਹਨਤ ਕਰਕੇ ਆਪਣੀ ਟੈਕਨੀਕਲ ਟੀਮਾਂ ਨਾਲ ਲਾ ਕੇ ਤੋਂ ਸ਼ਾਮ ਦੇ ਤੱਕ ਇਹਨਾਂ ਨੇ ਮਦੀ ਸ਼ਾਮ ਤੱਕ ਜਿਹੜੀ ਨੈਕਸਟ 24 ਘੰਟੇ ਦੇ ਵਿੱਚ ਜਿਹੜੀ ਥੋੜੀ ਹੈ ਬਾਦ ਦਾ ਕੇਸ ਕਰ ਲਈ ਸੀ ਇਹਦੇ ਵਿੱਚ ਦੋ ਬੰਦੇ ਫਿਕਰ ਹੋਏ ਸੀ ਬਾਅਦ ਜਦੋਂ ਬਤੇ ਟੈਕਨੀਕਲ ਦੇ ਰਾਹ ਤੇ ਇਹਦੇ ਵਿੱਚ ਮਨਜੀਤ ਸਿੰਘ ਉਹ ਨੋ ਸੌਰੀ ਮਨਜੀਤ ਸਿੰਘ ਅਮਨਦੀਪ ਸਿੰਘ ਤੇ ਕਮਲ ਦੋ ਬੰਦੇ ਅਰੈਸਟ ਹੋਏ ਸੀ ਜਿਹੜਾ ਅਮਨਦੀਪ ਸਿੰਘ ਦਾ ਇਹਦਾ ਭਰਾ ਇੱਕ ਮਨਜੀਤ ਸਿੰਘ ਜਿਹੜਾ ਹੈ ਨਹੀਂ ਪੁਛ ਕੇ ਤੇ ਆਇਆ ਵੀ ਇਹ ਤੋ ਸਕੇ ਭਰਾ ਨੇ ਅਮਨਦੀਪ ਸਿੰਘ ਤੇ ਮਨਜੀਤ ਉਹ ਅਮਨਦੀਪ ਸਿੰਘ ਜਿਹੜਾ ਹੈਗਾ ਮਨਜੀਤ ਦਾ ਭਰਾ ਇਹ ਤਰੇਤ ਰਹਿ ਰਿਹਾ ਸੀ ਉਹ ਮਸਾਲ ਲੈ ਕੇ ਤੇ ਕਮਲ ਜਿਹੜਾ ਹੈਗਾ ਨਾਲ ਜਿਹੜੀ ਚੋਰੀ ਵਿੱਚ ਵਾਰਦਾਤ ਵਿੱਚ ਸ਼ਾਮਲ ਸੀ ਉਹ ਇਹਨਾਂ ਨੇ ਤਗਰੀਬਨ 14 ਮੋਬਾਈਲ ਇਹਨਾਂ ਕੋਈ ਬਰਾਮਦ ਹੋਈ ਮੌਕੇ ਦੋ ਬੰਦੇ ਕੋਲ ਉਤੇ ਜਿਹੜਾ ਮਨਜੀਤ ਹੈ ਉਹ ਬੁੱਕੇ ਤੋਂ ਫਰਾਰ ਸੀ ਲੇਕਿਨ ਇਹਨਾਂ ਦੀ ਪੁਸ਼ੀਸ਼ ਤੇ ਫਰਦਰ ਜਿਹੜਾ ਮਨਜੀਤ ਸੀ ਉਹ ਹਸ ਕਰ ਲਿਆ ਬਾਕੀ ਦੇ ਜਿਹੜੇ 11 ਮੋਬਾਈਲ ਨੇ ਉਹ ਵੀ ਉਸੇ ਬਾਬਤ ਕਰ ਲੈਣਾ ਸਰ ਇਹਨਾਂ ਦੇ ਵਿੱਚ ਜਿਹੜੀਆਂ ਹੋਰ ਵੀ ਚੋਰੀਆਂ ਹੋ ਰਹੀਆਂ ਉਹਨਾਂ ਵਿੱਚ ਵੀ ਇਹਨਾਂ ਵੱਲੋਂ ਹੋ ਸਕਦੇ ਜਿੱਦਾਂ ਇੱਕ ਤਖਣ ਹੋਰ ਥੋੜੀ ਜਿਹੀ ਹੈ ਬਾਕੀ ਅਸੀਂ ਕਰ ਰਹੇ ਹਾਂ ਫਰਦਰ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਰਚਲ ਕਰ ਰਹੇ ਹਾਂ ਵੀ ਜਿਨ੍ਹਾਂ ਦਾ ਕੋਈ ਰੋਲ ਸਾਹਮਣੇ ਆਇਆ ਲੇਕਿਨ ਉਸ ਐਂਗਲ ਤੋਂ ਵੀ ਅਸੀਂ ਪ੍ਰੋਪਰ ਇਹਨਾਂ ਨੂੰ ਅੱਤੇ ਕਾਫੀ ਡਰਗੂਸ਼ਨ ਕੀਤੀ ਹੈ ਲੇਕਿਨ ਹੋਰ ਵੀ ਅਸੀਂ ਜੇ ਕੋਈ ਗੱਲ ਸਾਹਮਣੇ ਆਇਆ ਤਾਂ ਉਸ ਦੇ ਨਾਲ ਉਹ 3 ਘੰਟਿਆਂ ਦੇ ਵਿੱਚ ਤਾਂ ਜਿਹੜੀ ਇਹ ਜਿਹੜੀ ਚੋਰੀ ਜਿਹੜੀ ਆ ਪਲੈਨ ਕੀਤੀ ਗਈ ਆ ਜਿਹੜੇ ਪੱਖਾਂ ਤੋਂ ਸਾਰੇ ਇਹਨਾਂ ਨੂੰ ਪੜਿਆ ਗਿਆ ਜਿਹੜੀ ਕਾਨੂੰਨ ਆਏ ਆ ਇਹ ਬੜੀ ਦੇਖੋ ਅੱਜਕੱਲ ਬੜਾ ਜਿਹੜਾ ਐਡਵਾਂਸ ਟੈਕਨੋਲੋਜੀ ਆ ਇਸੀ ਦੀ ਫੁਟੇਜ ਅਸੀਂ ਪ੍ਰੋਪਰ ਜਿਹੜੀ ਜਿਵੇਂ ਵਰਦਾ ਤੋਂ ਬਾਅਦ ਤੁਸੀਂ ਡੇ ਆਫ ਸੀਨ ਆਫ ਕਰਾਇਮ ਤੋਂ ਜਿਹੜਾ ਹੈਗਾ ਸੀ ਸ਼ੁਰੂਆਤ ਕੀਤੀ ਸੀ ਲੇਕਿਨ ਬਹੁਤ ਬੜੇ ਸਾਜ਼ਿਗਰ ਸਦ ਹੋਏ ਦੀ ਸੀਸੀਟੀਵੀ ਕੈਮਰੇ ਦੀ ਰਿਪੋਰਟ ਮੈਂ ਅੰਗਵਾ ਦੇ ਪਰ ਇਹਨਾਂ ਤੋਂ ਪਹਿਲਾਂ ਵੀ ਮਾਮਲੇ ਦਰ ਮੈਂ ਇਹ ਅਸੀਂ ਫਰਦਰ ਇਨਵੈਸਟੀਗੇਸ਼ਨ ਕਰ ਰਹੇ ਹਾਂ ਪਰ ਗੱਲ ਕਰ ਇਹਨਾਂ ਰਿਕਾਰਡ ਚੈੱਕ ਕਰਦੇ ਆਂ ਜਿਹੜੇ ਲੋਕ ਬਿਨਾ ਪੁੱਛ ਨੂੰ ਕੋਈ ਇਨਫੋਰਮੇਸ਼ਨ ਦੇਣ ਦੇ ਜਿਹੜੇ ਇਤਾਂ ਪਰਵਾਹੀ ਰੱਖਦੇ ਆ ਜਿਹੜੇ ਆ ਜਿਹੜੇ ਆ ਕ੍ਰਾਈਮ ਕਰਦੇ ਨੇ ਆ ਤੇ ਉਹਨਾਂ ਨੂੰ ਤੁਸੀਂ ਕੀ ਚਾਹਨਾ ਚਾਹੁੰਦੇ ਹੋ ਤਾਂ ਜੋ ਦੁਬਾਰਾ ਇਸ ਤਰ੍ਹਾਂ ਦਾ ਕੋਈ ਕੰਮ ਨਾ ਹੋਵੇ ਹਾਂ ਬਿਲਕੁਲ ਜਿਹੜੇ ਬੰਦੇ ਕਿਰਾਏਦਾਰ ਨੇ ਅਸੀਂ ਇਹ ਵੀ ਵਾਕਈ ਫਿਰ ਦੁਬਾਰਾ ਅਸੀਂ ਲੋਕਾਂ ਨੂੰ ਅਪੀਲ ਕਰਦੇ ਆਂ ਵੀ ਕੋਈ ਵੀ ਜਦੋਂ ਕਿਰਾਏਦਾਰ ਲੱਗਦਾ ਰਹਿੰਦਾ ਹੈਗਾ ਜਾਂ ਕੋਈ ਵੀ ਕਿਰਾਏ ਰੱਖਦੇ ਹੋ ਤਾਂ ਪ੍ਰੋਪਰ ਉਹ ਕੰਸਰਨਡ ਵਿਥਨ ਡਿਸਟ੍ਰਿਕਟ ਦੇ ਆਊਟ ਆਫ ਡਿਸਟ੍ਰਿਕਟ ਜਾਂ ਆਊਟ ਆਫ ਆ ਪੰਜਾਬੀ ਸੀ ਇੱਥੇ ਦੇ ਵਾਪਸ ਆਏ ਨਾਲ ਹੀ ਇਸ ਇਲਾਕੇ ਦੇ ਰਹਿਣ ਵਾਲੇ ਨੇ ਦਿਨ ਰੰਗ ਸਾਈਡ ਤੇ ਆਵਾਜ਼ ਮਾਰਦੇ ਨੇ ਕੀ ਲੱਗਦਾ ਕਿ ਫੋਰਸ ਡਿਪਲੋਏ ਹੋਣ ਤੋਂ ਬਾਅਦ ਵੀ ਗਰੀ ਸੋਮੀ ਵਾਰਤੀ ਹੁੰਦੀ ਹੈ ਤਾਂ ਨਹੀਂ ਐਸੀ ਗੱਲ ਨਹੀਂ ਸਾਡੀਆਂ ਜਿਹੜੀਆਂ ਪੁਲਿਸ ਪਾਰਟੀਆਂ ਨੇ ਜਪਟੋਲਿੰਗ ਨੇ ਪ੍ਰੋਪਰ ਹੋ ਰਹੀ ਹੈ ਲੇਕਿਨ ਫਿਰ ਵੀ ਜਨਨ ਕਿ ਥੋੜਾ ਜਿਹਾ ਫੋਰਸ ਨੂੰ ਕਈ ਵਾਰ ਇਹਦੇ ਡਰਾਨ ਕੋ ਹੋ ਡਿਊਟੀ ਪੈ ਜਾਂਦੀ ਹੈ ਵਿੱਚ ਫੋਰਸ ਲਗਾਤਾਰ ਅਤੇ ਲੇਕਿਨ ਫਿਰ ਵੀ ਇਹ ਚੀਜ਼ ਨੂੰ ਅਸੀਂ ਟੈਸਟ ਕਰੀ ਜਾਦੇ ਹਾਂ ਕਿਉਂਕਿ ਲਗਾਤਾਰ ਤੇਰੇ ਇਹ ਜਿਹੜੇ ਲੋਕ ਕਰਾਇਤੇ ਲੱਗ ਜਾਂਦੇ ਤੇ ਜਿਹੜੇ ਜਿੱਦੇ ਪੱਤੀ ਜਾਂ ਜਦੋਂ ਅੰਜਾਮ ਦਿੰਦੀ ਆ ਤਾਂ ਲੱਗਦਾ ਨਹੀਂ ਕਿ ਕਿਤਨਾ ਕੁ ਇੱਕ ਚਾਂਸਾ ਦਿੰਦੀ ਆ ਪਰ ਫਿਰ ਵੀ ਥੋੜੇ ਜੰਦੇ ਆ ਕੋਈ ਇਹ ਬਾਕੀ ਜੋ ਡਿਨਲ ਦਾ ਕੰਮ ਆ ਆਪਣਾ ਮਾਈਂਡ ਅਪਲਾਈ ਕਰਨਾ ਲੇਕਿਨ ਜੋ ਸਾਡਾ ਸਾਡਾ ਜੋ ਕੰਮ ਡਿਟੈਕਸ਼ਨ ਕਰਨਾ ਤੋਂ ਉਹਨਾਂ ਨੂੰ ਅਸੀਂ ਬ੍ਰੇਕ ਕਰਨਾ ਇਹ ਸਾਡਾ ਆਪਣਾ ਅੱਜ ਕਿੰਨੇ ਟੋਟਲ ਫੜੇ ਗਿਆ ਕਿੰਨੀਆਂ ਜੋੜੀਆਂ ਹੋਣ ਮਤਲਬ ਫੇਸ ਏ ਮੇਨ ਜਿਹੜੀ ਚੋਰੀ ਆ ਤੇ ਦਸਰਿਆਂ ਤੁਹਾਡੀ ਜਿਹੜੀ ਮੇਨ ਚੋਰੀ ਹੈ ਉਹ ਨਗਰામ ਦੇ ਹੋਈ ਹੈ ਲੇਕਿਨ ਬਾਕੀ ਦੀ ਪਹਿਲੀ ਚੋਰੀ ਉਹ ਵੀ ਅਸੀਂ ਕਰ ਰਹੇ ਹਾਂ ਉਸ ਉਸ ਵਰਕਪ ਤੇ ਕਰ ਰਹੇ ਹਾਂ ਉਹ ਜਲਦੀ ਪੇਸ਼ ਕਰ ਲਾਂਗੇ ਗੁਰਦਾਸਪੁਰ ਤੋਂ ਲक्की ਦੀ ਰਿਪੋਰਟ ਲੁਧਿਆਣਾ ਲਾਈਵ